ਦੋਸਤੋ, LPG gas connection ਦੀ ਦੁਬਾਰਾ ਤੋਂ ਹੁਣ ਸਬਸਿਡੀ ਮਿਲਣੀ ਸਟਾਰਟ ਹੋ ਚੁੱਕੀ ਹੈ। ਜੇਕਰ ਤੁਹਾਡੇ ਕੋਲ ਵੀ LPG ਦਾ ਗੈਸ ਹੈ, ਤੁਹਾਨੂੰ ਜੇਕਰ ਸਬਸਿਡੀ ਦਾ ਪੈਸਾ ਨਹੀਂ ਮਿਲ ਰਿਹਾ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕੁਝ ਸਟੈਪ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਨਾ। ਜੇਕਰ ਤੁਹਾਨੂੰ ਪੈਸੇ ਦੀ ਪਰੇਸ਼ਾਨੀ ਆ ਰਹੀ ਹੈ ਸਬਸਿਡੀ ਦੀ, ਤਾਂ ਉਹ ਪਰੇਸ਼ਾਨੀ ਦੂਰ ਹੋ ਜਾਵੇਗੀ, ਤੁਹਾਨੂੰ ਵੀ ਸਬਸਿਡੀ ਦਾ ਪੈਸਾ ਮਿਲਣਾ ਸਟਾਰਟ ਹੋ ਜਾਏਗਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਕੰਪਲੀਟ ਜਾਣਕਾਰੀ ਦਿੰਦੇ ਹਾਂ। ਕੋਈ ਵੀ ਤੁਹਾਡੇ ਕੋਲ ਗੈਸ ਕਨੈਕਸ਼ਨ ਹੈ, ਉਸ ਦੀ ਤੁਸੀਂ ਸਬਸਿਡੀ ਕਿਵੇਂ ਪ੍ਰਾਪਤ ਕਰੋਗੇ, ਜੇਕਰ ਤੁਹਾਡੀ ਸਬਸਿਡੀ ਰੁਕੀ ਹੋਈ ਹੈ ਜਾਂ ਫਿਰ ਪੈਂਡਿੰਗ ਦੇ ਵਿੱਚ ਹੈ, ਉਹ ਵੀ ਤੁਸੀਂ ਕਿੱਦਾਂ ਪਤਾ ਕਰੋਗੇ, ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖੋਗੇ। ਵੀਡੀਓ ਦੇ ਵਿੱਚ ਜਾਣਕਾਰੀ ਤੁਹਾਨੂੰ ਦੇਣ ਤੋਂ ਪਹਿਲਾਂ ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਨਵੀਂ-ਨਵੀਂ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਪ੍ਰੈਸ ਕਰ ਲਓ। ਕੋਈ ਵੀ ਨਵੀਂ ਅਪਡੇਟ ਆਇਆ ਕਰੇਗੀ, ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੇਗੀ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ, ਵੀਡੀਓ ਚੰਗੀ ਲੱਗੇ ਲਾਈਕ ਔਰ ਸ਼ੇਅਰ ਜ਼ਰੂਰ ਕਰਕੇ ਜਾਣਾ। ਤੁਹਾਨੂੰ ਮੈਂ ਅੱਗੇ ਪੂਰੀ ਜਾਣਕਾਰੀ ਦਿੰਦਾ ਹਾਂ।
ਹੁਣ ਦੋਸਤੋ, ਸਿੰਪਲੀ ਤੁਸੀਂ ਆਪਣੇ Google Chrome ਦੇ ਵਿੱਚ ਚਲੇ ਜਾਓਗੇ, ਇੱਥੇ ਸਰਚ ਕਰੋਗੇ ਤੁਸੀਂ LPG। ਜਦੋਂ ਤੁਸੀਂ ਇਹ ਸਰਚ ਕਰੋਗੇ, ਤੁਹਾਡੇ ਸਾਹਮਣੇ ਫਸਟ ਵੈਬਸਾਈਟ ਆ ਚੁੱਕੀ ਹੈ mylpg.in। ਇਸ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਇਸ ਤੇ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਇੱਧਰ ਤੁਹਾਨੂੰ ਰਾਈਟ ਸਾਈਡ ਤੇ ਤਿੰਨ ਲਾਈਨਾਂ ਦਿਖਾਈ ਦੇ ਰਹੀਆਂ ਨੇ। ਇਹਨਾਂ ਤਿੰਨ ਲਾਈਨਾਂ ਦੇ ਉੱਪਰ ਤੁਸੀਂ ਕਲਿੱਕ ਕਰੋਗੇ ਇਹਨਾਂ ਦੇ ਉੱਪਰ, ਤੇ ਤੁਸੀਂ ਇਸ ਨੂੰ ਡੈਸਕਟਾਪ ਸਾਈਟ ਤੇ ਸੈਟਿੰਗ ਨੂੰ ਇਨੇਬਲ ਕਰ ਲੋਗੇ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਵੋਗੇ, ਰਾਈਟ ਦਾ ਨਿਸ਼ਾਨ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਦਾਂ ਤੁਸੀਂ ਕਰ ਲਿਓ ਜੀ। ਇਸ ਤੋਂ ਬਾਅਦ ਸਿੰਪਲੀ ਦੋਸਤੋ ਹੁਣ ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਜਾਵੇਗਾ, ਜਿਵੇਂ ਕਿ ਦੋਸਤੋ ਤੁਸੀਂ ਦੇਖ ਪਾ ਰਹੇ ਹੋਵੋਗੇ। ਇੱਥੇ ਦੋਸਤੋ ਹੁਣ ਤੁਸੀਂ ਸਿੰਪਲੀ ਕਰੋਗੇ ਕਿ ਤੁਹਾਡੇ ਸਾਹਮਣੇ ਇੱਥੇ ਉੱਪਰ ਆ ਰਿਹਾ ਹੈ LPG ਨਾਓ ID। ਇੱਥੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਕਿਹੜਾ ਹੈ ਤੁਹਾਡੇ ਕੋਲ ਸਿਲੰਡਰ, ਕਿਹੜੀ ਕੰਪਨੀ ਦਾ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ, ਭਾਰਤ ਗੈਸ, HP, Indane ਜੋ ਵੀ ਹੈ। ਉਸ ਤੋਂ ਬਾਅਦ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਨਵੀਂ ਵਿੰਡੋ ਖੁੱਲ ਕੇ ਆ ਜਾਵੇਗੀ। ਉੱਪਰ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਸਾਈਨ ਇਨ ਨਿਊ ਯੂਜ਼ਰ। ਤੁਸੀਂ ਨਿਊ ਯੂਜ਼ਰ ਹੋ, ਤੁਸੀਂ ਨਿਊ ਯੂਜ਼ਰ ਤੇ ਕਲਿੱਕ ਕਰੋਗੇ। ਜਦੋਂ ਦੋਸਤੋ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਜਾਵੇਗਾ। ਕੰਜ਼ਿਊਮਰ ਨੰਬਰ, ਰਜਿਸਟ੍ਰੇਸ਼ਨ ਨੰਬਰ, ਯਾਨੀ ਕਿ ਰਜਿਸਟ੍ਰੇਸ਼ਨ ਮੋਬਾਈਲ ਨੰਬਰ। ਹੁਣ ਕੰਜ਼ਿਊਮਰ ਨੰਬਰ ਤੁਹਾਨੂੰ ਕਿੱਥੇ ਮਿਲੇਗਾ? ਕੰਜ਼ਿਊਮਰ ਨੰਬਰ ਜਿਹੜੀ ਤੁਹਾਡੀ ਕਾਪੀ ਹੈ, ਜਿਹੜੀ ਤੁਹਾਡੀ ਸਿਲੰਡਰ ਵਾਲੀ, ਉਹਦੇ ਉੱਪਰ ਕੰਜ਼ਿਊਮਰ ਨੰਬਰ ਲਿਖਿਆ ਹੋਵੇਗਾ, ਉਹ ਤੁਸੀਂ ਕੰਜ਼ਿਊਮਰ ਨੰਬਰ ਇੱਥੇ ਲਿਖ ਦੋਗੇ। ਜਦੋਂ ਤੁਸੀਂ ਆਪਣਾ ਸਿਲੰਡਰ ਬੁਕਿੰਗ ਜਾਂ ਫਿਰ ਸਿਲੰਡਰ ਅਪਲਾਈ ਕਰਨ ਟਾਈਮ ਤੁਸੀਂ ਆਪਣਾ ਮੋਬਾਈਲ ਨੰਬਰ ਦਿੱਤਾ ਸੀ, ਉਹ ਤੁਸੀਂ ਇੱਥੇ ਮੋਬਾਈਲ ਨੰਬਰ ਫਿਲ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇੱਥੇ ਉਹ ਮੋਬਾਈਲ ਨੰਬਰ ਫਿਲ ਕਰੋਗੇ, ਫਿਰ ਤੁਸੀਂ ਕੰਟੀਨਿਊ ਤੇ ਕਲਿੱਕ ਕਰ ਦੋਗੇ। ਹੁਣ ਜਦੋਂ ਦੋਸਤੋ ਤੁਸੀਂ ਕੰਟੀਨਿਊ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਉੱਪਰ welcome ਤੁਹਾਡਾ ਨਾਮ ਆ ਜਾਏਗਾ, ਜਿਸ ਦੇ ਨਾਮ ਤੇ ਤੁਹਾਡੀ ਕਾਪੀ ਹੋਏਗੀ, ਬਕਾਇਦਾ ਤੁਹਾਡਾ ਮੋਬਾਈਲ ਨੰਬਰ ਸ਼ੋ ਕਰੇਗਾ। ਫਿਰ ਤੁਸੀਂ ਇੱਥੇ click here to generate OTP ਤੇ ਕਲਿੱਕ ਕਰ ਦੋਗੇ। ਫਿਰ ਤੁਹਾਡਾ ਜਿਹੜਾ ਰਜਿਸਟਰ ਨੰਬਰ ਹੋਏਗਾ, ਉਸ ਤੇ OTP ਭੇਜਿਆ ਜਾਏਗਾ। ਉਹ OTP ਦਰਜ ਕਰਨ ਤੋਂ ਬਾਅਦ ਤੁਸੀਂ ਕੰਟੀਨਿਊ ਤੇ ਕਲਿੱਕ ਕਰ ਦੋਗੇ।
ਇਸ ਤੋਂ ਬਾਅਦ ਦੋਸਤੋ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ "Enter your preference login ID"। ਤੁਸੀਂ ਇੱਥੇ ਆਈਡੀ ਕਿਹੜੀ ਬਣਾਓਗੇ? ਫਿਰ ਆ ਰਿਹਾ ਥੱਲੇ ਪਾਸਵਰਡ, ਰੀਟਾਈਪ ਪਾਸਵਰਡ। ਤੁਸੀਂ ਇੱਥੋਂ ਕੀ ਕਰੋਗੇ? ਆਈਡੀ ਬਣਾਉਣ ਲਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਹੋਏਗਾ, ਉਹੀ ਤੁਸੀਂ ਮੋਬਾਈਲ ਨੰਬਰ ਹੀ ਇੱਥੇ ਆਈਡੀ ਬਣਾ ਲਿਓ। ਇਹ ਜਿੱਦਾਂ ਤੁਸੀਂ ਐਗਜ਼ਾਮਪਲ ਦੇਖ ਰਹੇ ਹੋ, ਇਦਾਂ ਨਹੀਂ ਬਣਾਉਣੀ। ਤੁਸੀਂ ਇੱਥੇ ਆਪਣਾ ਮੋਬਾਈਲ ਨੰਬਰ ਜਿਹੜਾ ਵੀ ਹੋਏਗਾ, ਉਹ ਤੁਸੀਂ ਮੋਬਾਈਲ ਨੰਬਰ ਫਿਲ ਕਰਕੇ ਆਪਣੀ ਆਈਡੀ ਬਣਾ ਲਿਓ, ਜਾਂ ਫਿਰ ਤੁਸੀਂ ਕੋਈ ਵੀ ਨੰਬਰਾਂ ਦੀ ਆਈਡੀ ਬਣਾ ਲਓਗੇ। ਉਸ ਤੋਂ ਬਾਅਦ ਪਾਸਵਰਡ। ਪਾਸਵਰਡ ਕਿੱਦਾਂ ਦਾ ਰੱਖੋਗੇ? ਜਿੱਦਾਂ ਮੇਰਾ ਨਾਮ preet ਹੈ, preet ਦੀ ਪੀ ਵੱਡੀ, ਬਾਕੀ ਛੋਟੇ, ਐਟ the rate ਲਗਾ ਲਓ ਜਾਂ ਫਿਰ 1234 ਐਟ the rate ਪਿੱਛੇ ਲਗਾ ਲਓ। ਇੱਦਾਂ ਲਗਾ ਕੇ ਤੁਸੀਂ ਦੋ ਵਾਰ ਪਾਸਵਰਡ ਲਗਾ ਲਓਗੇ। ਉਸ ਤੋਂ ਬਾਅਦ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੋਗੇ। ਹੁਣ ਜਦੋਂ ਤੁਸੀਂ ਕੰਟੀਨਿਊ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਨੂੰ ਮੈਸੇਜ ਆ ਰਿਹਾ ਹੈ, "Congratulation dear, registration is complete successful." ਹੁਣ ਤੁਸੀਂ ਕਲਿੱਕ here to login ਤੇ ਕਲਿੱਕ ਕਰ ਦੋਗੇ। ਜੋ ਤੁਸੀਂ ਆਪਣੀ ਇੱਥੇ ਲੌਗਇਨ ਆਈਡੀ ਬਣਾ ਕੇ ਆਏ ਹੋ, ਉਹ ਲੌਗਇਨ ਆਈਡੀ, ਫਿਰ ਤੁਸੀਂ ਆਪਣਾ ਪਾਸਵਰਡ, ਜੋ ਤੁਸੀਂ ਪਾਸਵਰਡ ਬਣਾ ਕੇ ਆਏ ਹੋ, ਫਿਰ ਜਿਹੜਾ ਤੁਹਾਨੂੰ ਇਹ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਤੁਸੀਂ ਇੱਥੇ ਫਿਲ ਕਰੋਗੇ। ਨੀਚੇ ਤੁਹਾਨੂੰ ਲੌਗਇਨ ਦੀ ਆਪਸ਼ਨ ਦਿਖਾਈ ਦੇ ਰਹੀ ਹੈ, ਇੱਥੇ ਤੁਸੀਂ ਲੌਗਇਨ ਤੇ ਕਲਿੱਕ ਕਰ ਦੋਗੇ। ਹੁਣ ਜਦੋਂ ਦੋਸਤੋ ਤੁਸੀਂ ਲੌਗਇਨ ਕਰੋਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਦਾਂ ਇੰਟਰਫੇਸ ਆ ਰਿਹਾ ਹੈ, "Please update your email ID." ਜੇਕਰ ਤੁਸੀਂ ਅਪਡੇਟ ਕਰਨਾ ਚਾਹੁੰਦੇ ਹੋ ਤਾਂ ਫਿਰ ਅਪਡੇਟ ਤੇ ਕਲਿੱਕ ਕਰੋਗੇ ਸਿੰਪਲੀ। ਇੱਥੇ ਤੁਸੀਂ ਆਪਣਾ ਨਾਮ ਦੇਖੋਗੇ, ਈਮੇਲ ਫਿਲ ਕਰੋਗੇ, ਕੈਪਚਾ ਫਿਲ ਕਰੋਗੇ ਤੇ ਜਨਰੇਟ OTP ਤੇ ਕਲਿੱਕ ਕਰੋਗੇ। ਤੁਹਾਡੀ ਰਜਿਸਟਰ ਜਿਹੜੀ ਜੀਮੇਲ ਫਿਲ ਕਰੋਗੇ, ਉਹਦੇ ਤੇ OTP ਆਏਗਾ। ਉਹ OTP ਦਰਜ ਕਰਕੇ ਤੁਸੀਂ ਇੱਥੇ ਆਪਣੀ ਈਮੇਲ ਵੀ ਇੱਥੇ ਜਿਹੜੀ ਕਿ ਅਪਡੇਟ ਕਰ ਲੋਗੇ। ਨਹੀਂ ਤਾਂ ਤੁਸੀਂ ਇੱਥੇ ਸਕਿਪ ਤੇ ਸਿੰਪਲੀ ਕਲਿੱਕ ਕਰ ਦੋਗੇ, ਜੇਕਰ ਤੁਸੀਂ ਆਈਡੀ ਆਪਣੀ ਨਹੀਂ ਇੱਥੇ ਫਿਲ ਕਰਨੀ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਨਫੋਰਮੇਸ਼ਨ ਇੱਥੇ ਆਊਗੀ। ਇਸ ਤੋਂ ਬਾਅਦ ਤੁਸੀਂ ਸਿੰਪਲੀ ਇਸ ਨੂੰ ਓਕੇ ਤੇ ਕਲਿੱਕ ਕਰ ਦੇਣਾ। ਦੋਸਤੋ, ਤੁਸੀਂ ਓਕੇ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਇਦਾਂ ਇੰਟਰਫੇਸ ਆ ਜਾਏਗੀ। ਹੁਣ ਦੋਸਤੋ, ਤੁਸੀਂ ਆਪਣਾ ਪੈਸਾ ਚੈੱਕ ਕਰਨ ਦੇ ਵਾਸਤੇ ਸਿੰਪਲੀ ਕਰੋਗੇ ਕਿ ਇੱਥੇ ਤੁਸੀਂ ਦੇਖੋਗੇ, ਪਹਿਲਾਂ ਤਾਂ ਤੁਹਾਡੀ ਦੇਖੋਗੇ ਸਬਮਿਟ eKYC, ਇਹਦੇ ਤੇ ਤੁਸੀਂ ਕਲਿੱਕ ਕਰੋਗੇ। ਜਦੋਂ ਦੋਸਤੋ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਇਦਾਂ ਇੰਟਰਫੇਸ ਆ ਜਾਏਗਾ ਤੁਹਾਡੇ ਸਾਹਮਣੇ। ਇਹ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਤੁਹਾਡੀ ਹੈ ਜਿਹੜਾ ਭਾਰਤ ਗੈਸ ਹੈ ਉਸ ਦਾ ਹੈ। ਬਾਕੀਆਂ ਦੀ ਵੀ ਮੈਂ ਦੱਸਾਂਗਾ ਕਿੱਦਾਂ ਤੁਸੀਂ ਕਰੋਗੇ। ਇੱਥੇ ਤੁਹਾਡਾ ਜੈਂਡਰ ਤੁਸੀਂ ਇੱਥੋਂ ਸਿਲੈਕਟ ਕਰ ਲਿਓ, ਮੇਲ ਹੋ, ਫੀਮੇਲ ਹੋ, ਫਿਰ ਮੈਰਿਟਲ ਸਟੇਟਸ ਕੀ ਹੈ। ਉਸ ਤੋਂ ਬਾਅਦ ਇੰਨਾ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਥੱਲੇ ਡਿਟੇਲ ਆਪਣੇ ਆਪ ਆ ਜਾਏਗੀ। ਉਸ ਤੋਂ ਬਾਅਦ ਨੀਚੇ ਚਲੇ ਜਾਓਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਤੁਹਾਡਾ ਆਧਾਰ ਕਾਰਡ ਨੰਬਰ ਆ ਰਿਹਾ ਹੈ, ਰਿਲੇਸ਼ਨ ਆ ਰਿਹਾ ਹੈ, ਕਿਸ ਨੂੰ ਤੁਸੀਂ ਰਿਲੇਸ਼ਨ ਬਣਾਇਆ ਹੈ। ਉਸ ਤੋਂ ਬਾਅਦ ਨੀਚੇ ਚਲੇ ਜਾਓਗੇ। ਨੀਚੇ ਤੁਸੀਂ ਦੇਖੋਗੇ "Reason for filling of KYC", ਇੱਥੇ ਤੁਸੀਂ ਕਲਿੱਕ ਕਰ ਦੋਗੇ। ਇੱਥੇ ਤੁਸੀਂ ਲਿਖੋਗੇ KYC not available, KYC failed 2 year back, consumer block, ਜੋ ਵੀ ਤੁਹਾਡਾ ਹੈ, ਐਡਰੈਸ ਚੇਂਜ ਜਾਂ ਫਿਰ ਕਿੱਦਾਂ ਵੀ ਤੁਸੀਂ ਕਹਿ ਲਓ, ਉਹ ਤੁਸੀਂ ਇੱਥੋਂ ਕਲਿੱਕ ਕਰਕੇ ਉਸ ਤੋਂ ਬਾਅਦ ਇੱਥੇ ਕਲਿੱਕ ਕਰੋਗੇ।
ਉਸ ਤੋਂ ਬਾਅਦ ਤੁਸੀਂ ਜਿਹੜਾ ਇਹ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਤੁਸੀਂ ਫਿਲ ਕਰੋ। ਉਸ ਤੋਂ ਬਾਅਦ ਜਨਰੇਟ OTP ਤੇ ਕਲਿੱਕ ਕਰੋ। OTP ਆਏਗਾ ਤੁਹਾਡੇ ਰਜਿਸਟਰ ਨੰਬਰ ਤੇ। ਅਪਡੇਟ KYC ਤੇ ਕਲਿੱਕ ਕਰ ਦਿਓ। ਇਹ ਤੁਹਾਡੀ ਹੋ ਗਈ ਭਾਰਤ ਗੈਸ ਦੀ ਅਪਡੇਟ। ਲੇਕਿਨ ਰੁਕੋ, ਇਸ ਤੋਂ ਬਾਅਦ ਵੀ ਤੁਹਾਨੂੰ ਕੁਝ ਕਰਨਾ ਪੈਣਾ ਹੈ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਇਸ ਤੋਂ ਬੈਕ ਚਲੇ ਜਾਓ। ਸਿੰਪਲੀ ਬੈਕ ਜਾਣ ਤੋਂ ਬਾਅਦ ਤੁਸੀਂ ਇੱਧਰ ਲੈਫਟ ਸਾਈਡ ਆ ਜਾਓ। ਲੈਫਟ ਸਾਈਡ ਜਦੋਂ ਤੁਸੀਂ ਆਓਗੇ, ਇੱਥੇ ਤੁਸੀਂ ਦੇਖੋਗੇ ਤੁਹਾਡਾ ਨਾਮ ਉੱਪਰ ਆਏਗਾ, LPG ID ਆਵੇਗੀ, ਕੰਜ਼ਿਊਮਰ ਨੰਬਰ ਆਏਗਾ। ਨੀਚੇ ਆਓਗੇ, ਤੁਸੀਂ ਦੇਖੋਗੇ ਸਬਸਿਡੀ ਮੋਡ। ਸਬਸਿਡੀ ਮੋਡ ਹੈ ਆਧਾਰ ਕਾਰਡ ਦੇ ਬੇਸ ਤੇ, ਆਧਾਰ ਕਾਰਡ ਦੇ ਬੇਸ ਤੇ ਹੈ। ਇੱਥੇ ਕੰਜ਼ਿਊਮਰ ਸਟੇਟਸ ਦੇਖੋਗੇ, ਉੱਪਰ ਆ ਰਿਹਾ ਹੈ ਐਕਟਿਵ। ਚੰਗੀ ਤਰ੍ਹਾਂ ਤੁਸੀਂ ਧਿਆਨ ਨਾਲ ਸਮਝ ਲਓ। ਉਸ ਤੋਂ ਬਾਅਦ ਨੀਚੇ ਆ ਰਿਹਾ ਹੈ Aadhaar card linked, yes, bank ਨਾਲ ਆਧਾਰ ਕਾਰਡ ਲਿੰਕ ਹੈ। Aadhaar card link with LPG distributor, ਉੱਥੇ ਵੀ ਲਿੰਕ ਹੈ। ਜੇਕਰ ਦੋਸਤੋ ਤੁਹਾਡੇ ਕੋਲ ਇਹ ਤਿੰਨੋਂ ਚੀਜ਼ਾਂ ਲਿੰਕ ਨੇ, ਤੁਹਾਡਾ ਆਧਾਰ ਕਾਰਡ ਵੀ ਨੰਬਰ ਇੱਥੇ ਸ਼ੋਅ ਕਰ ਰਿਹਾ ਹੈ, ਫਿਰ ਤੁਹਾਡੀ eKYC ਹੋਈ ਹੈ, ਤੁਹਾਡਾ ਪੈਸਾ ਆਏਗਾ। ਜਿਹੜਾ ਵੀ ਤੁਹਾਡਾ ਇੱਥੋਂ LPG ਦਾ ਗੈਸ ਦਾ ਸਬਸਿਡੀ ਦਾ ਪੈਸਾ ਆਏਗਾ, ਜੋ ਵੀ ਅੱਗੇ ਚੱਲ ਕੇ ਨਵੀਆਂ ਨਵੀਆਂ ਸਕੀਮਾਂ ਦੇ ਵਿੱਚ ਪੈਸਾ ਅਪਡੇਟ ਹੁੰਦਾ ਰਹਿੰਦਾ ਹੈ, ਉਹ ਤੁਹਾਨੂੰ ਪੈਸਾ ਮਿਲੇਗਾ। ਲੇਕਿਨ ਜੇਕਰ ਤੁਹਾਡਾ ਇੱਥੇ ਨੋ ਆ ਰਿਹਾ ਹੈ, ਇਸ ਤੋਂ ਬਾਅਦ ਤੁਸੀਂ ਕੀ ਕਰੋਗੇ? ਇੱਕ ਹੋਰ ਵੀ ਕੰਮ ਤੁਸੀਂ ਕਰਨਾ ਹੈ। ਤੁਸੀਂ ਪਹਿਲਾਂ ਇੱਕ ਹੋਰ ਤੁਸੀਂ ਇੱਧਰ ਰਾਈਟ ਸਾਈਡ ਜਾਓਗੇ, ਲੈਫਟ ਸਾਈਡ ਜਾਣ ਤੋਂ ਬਾਅਦ ਤੁਸੀਂ ਇੱਥੇ ਦੋਸਤੋ, ਜਦੋਂ ਤੁਸੀਂ ਇੱਥੇ ਵਿਊ ਸਿਲੰਡਰ ਬੁਕਿੰਗ ਹਿਸਟਰੀ ਤੇ ਕਲਿੱਕ ਕਰੋਗੇ, ਜੋ ਵੀ ਤੁਸੀਂ ਸਿਲੰਡਰ ਬੁੱਕ ਕੀਤਾ ਹੋਏਗਾ, ਇਹ ਤੁਹਾਨੂੰ ਪਤਾ ਲੱਗ ਜਾਏਗਾ, ਇੱਕ ਤਾਂ ਤੁਹਾਡੀ ਸਬਸਿਡੀ ਆ ਰਹੀ ਹੈ ਜਾਂ ਫਿਰ ਨਹੀਂ। ਤੁਹਾਨੂੰ ਬਕਾਇਦਾ ਇਹ ਵੀ ਪਤਾ ਲੱਗੇਗਾ ਕਿ ਕਿੰਨੀ ਤੁਹਾਨੂੰ ਸਬਸਿਡੀ ਆ ਰਹੀ ਹੈ। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰੋਗੇ? ਬੈਕ ਚਲੇ ਜਾਓਗੇ ਆਪਣੇ ਪਲੇ ਸਟੋਰ ਦੇ ਵਿੱਚ। ਪਲੇ ਸਟੋਰ ਦੇ ਵਿੱਚ ਜਾਣ ਤੋਂ ਬਾਅਦ ਜਿਹੜੇ ਤਾਂ ਭਾਰਤ ਗੈਸ ਵਾਲੇ ਹਨ, ਉਹ ਇਹ ਐਪ ਇੰਸਟਾਲ ਕਰਨਗੇ, ਹੈਲੋ BPCL, ਯਾਨੀ ਕਿ ਭਾਰਤ ਗੈਸ ਦਾ ਜਿਹੜਾ ਕਿ ਹੋਏਗਾ ਇਹ ਐਪ ਹੋਏਗਾ। ਇਸ ਨੂੰ ਤੁਸੀਂ ਇੰਸਟਾਲ ਕਰੋਗੇ ਤੇ ਓਪਨ ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਇੱਦਾਂ ਵਿੰਡੋ ਆ ਜਾਵੇਗੀ। ਇਸ ਤੋਂ ਬਾਅਦ ਤੁਸੀਂ ਕੀ ਕਰੋਗੇ? ਜਿਹੜਾ ਵੀ ਤੁਹਾਡਾ ਰਜਿਸਟਰ ਨੰਬਰ ਹੋਏਗਾ, ਹੈ ਨਾ, ਉਸ ਨੂੰ ਤੁਸੀਂ ਇੱਥੇ ਰਜਿਸਟਰ ਨੰਬਰ ਨੂੰ ਫਿਲ ਕਰਕੇ ਲੌਗਇਨ ਕਰਨਾ ਪਵੇਗਾ। ਜਦੋਂ ਇਹ ਪੂਰੀ ਤਰ੍ਹਾਂ ਤੁਹਾਡੇ ਸਾਹਮਣੇ ਇੱਥੇ ਵਰਕ ਕਰੇਗਾ, ਤੁਸੀਂ ਦੇਖੋਗੇ ਇੱਦਾਂ ਤੁਹਾਡੇ ਸਾਹਮਣੇ ਆਏਗਾ। ਸਕਿਪ ਕਰ ਦਿਓ। ਉਸ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਫਿਲ ਕਰ ਦਿਓ ਤੇ ਉਸ ਤੋਂ ਬਾਅਦ ਕੰਟੀਨਿਊ ਤੇ ਕਲਿੱਕ ਕਰ ਦਿਓ। ਹੁਣ ਜਦੋਂ ਤੁਸੀਂ ਕੰਟੀਨਿਊ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਕ ਰਜਿਸਟਰ ਨੰਬਰ ਤੇ OTP ਭੇਜਿਆ ਜਾਏਗਾ। OTP ਦਰਜ ਕਰਨ ਤੋਂ ਬਾਅਦ ਤੁਸੀਂ ਇੱਥੇ ਓਕੇ ਤੇ ਇੰਸਟਾਲ ਤੇ ਕਲਿੱਕ ਕਰ ਲਿਓ, ਯਾਨੀ ਕਿ ਇੱਥੇ ਡਿੱਬੇ ਤੇ ਚੈੱਕ ਮਾਰਕ, ਕ੍ਰੀਏਟ ਅਕਾਊਂਟ ਤੇ ਕਲਿੱਕ ਕਰਨਾ। ਹੁਣ ਜਦੋਂ ਤੁਸੀਂ ਕ੍ਰੀਏਟ ਨਾਓ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਕ ਐਮ ਪਿਨ ਮੰਗਿਆ ਜਾਏਗਾ। ਇੱਥੇ ਤੁਸੀਂ ਐਮ ਪਿਨ ਇੱਕ ਲਗਾ ਲਿਓ, ਨੀਚੇ ਵੀ ਕਨਫਰਮ ਕਰ ਲਿਓ। ਉਸ ਤੋਂ ਬਾਅਦ ਨੀਚੇ ਸਬਮਿਟ ਤੇ ਕਲਿੱਕ ਕਰ ਦਾਂਗੇ। ਹੁਣ ਜਿਵੇਂ ਹੀ ਆਪਾਂ ਐਮ ਪਿਨ ਲਗਾ ਲਿਆ, ਸਬਮਿਟ ਤੇ ਕਲਿੱਕ ਕਰੋ, ਤੁਸੀਂ ਦੇਖੋਗੇ ਸਕਸੈਸਫੁਲ ਹੋ ਗਿਆ। ਡਨ ਤੇ ਕਲਿੱਕ ਕਰੋ। ਇੱਥੇ ਤੁਸੀਂ ਆਪਣਾ ਐਮ ਪਿਨ ਲਗਾਓ ਤੇ ਲੌਗਇਨ ਹੋ ਜਾਓ। ਜਿਵੇਂ ਹੀ ਹੁਣ ਆਪਾਂ ਐਮ ਪਿਨ ਲਗਾਇਆ, ਨੈਕਸਟ ਤੇ ਕਲਿੱਕ ਕਰ ਦਿਓ, ਨੈਕਸਟ ਤੇ ਕਲਿੱਕ ਕਰ ਦਿਓ, ਉਸ ਤੋਂ ਬਾਅਦ ਡਨ ਤੇ ਕਲਿੱਕ ਕਰ ਦਿਓ। ਤੁਸੀਂ ਨੀਚੇ ਆਓ, ਨੀਚੇ ਤੁਸੀਂ ਦੇਖੋਗੇ ਪ੍ਰਾਈਸ ਕੀ ਚੱਲ ਰਿਹਾ ਹੈ ਤੇ ਸਿਲੰਡਰ ਦਾ ਉਹ ਵੀ ਦੇਖੋਗੇ। ਨੀਚੇ ਤੁਸੀਂ ਆ ਰਿਹਾ ਹੈ ਸਰਵਿਸ, ਵਿਊ ਮੋਰ ਤੇ ਕਲਿੱਕ ਕਰੋ। ਵਿਊ ਮੋਰ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡਾ ਨਾਮ ਬਕਾਇਦਾ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਤੁਹਾਡਾ ਗੈਸ ਦਾ ਆ ਰਿਹਾ ਹੈ।
ਇੱਥੇ ਤੁਸੀਂ ਉੱਪਰ ਦੇਖ ਸਕਦੇ ਹੋ, eKYC biometric ਪ੍ਰਮਾਣਿਕਤਾ ਪਹਿਲਾਂ ਹੀ 23 ਅਪ੍ਰੈਲ 2024 ਨੂੰ ਪੂਰੀ ਹੋ ਚੁੱਕੀ ਹੈ। ਇਹ ਤੁਸੀਂ ਚੀਜ਼ ਚੈੱਕ ਕਰਨੀ ਹੈ ਜਿਹੜੇ ਭਾਰਤ ਗੈਸ ਵਾਲੇ ਹਨ। ਜੇਕਰ ਇੱਦਾਂ ਆ ਰਿਹਾ ਹੈ, ਇਹਦਾ ਮਤਲਬ ਹੈ ਕਿ ਤੁਹਾਡੀ eKYC done ਹੈ, ਤੁਹਾਡਾ ਪੈਸਾ ਆ ਰਿਹਾ ਹੈ। ਤੁਸੀਂ ਪਤਾ ਕਰੋ ਕਿ ਕਿਹੜੇ ਬੈਂਕ ਦੇ ਵਿੱਚ ਆ ਰਿਹਾ ਹੈ। ਤਾਂ ਇੱਦਾਂ ਦੋਸਤੋ ਤੁਸੀਂ ਆਪਣੀ eKYC ਨੂੰ ਡਨ ਕਰ ਲੋਗੇ, ਤੁਹਾਡਾ ਪੈਸਾ ਆਉਣਾ ਸਟਾਰਟ ਹੋ ਜਾਏਗਾ। ਜੇਕਰ ਫਿਰ ਵੀ ਤੁਹਾਡਾ ਪੈਸਾ ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਕਮੈਂਟ ਕਰੋ ਕਿ ਤੁਹਾਨੂੰ ਇਹ ਪ੍ਰੋਬਲਮ ਆ ਰਹੀ ਹੈ, ਉਸ ਦੇ ਵੀ ਆਪਾਂ ਤੁਹਾਨੂੰ ਹੱਲ ਕਰਕੇ ਦਵਾਂਗੇ।
ਆਸ਼ਾ ਕਰਦਾ ਹਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲੀ ਹੋਵੇਗੀ। ਜੇਕਰ ਦੋਸਤੋ ਤੁਹਾਡਾ ਸਬਸਿਡੀ ਤੇ ਜਾਂ ਫਿਰ ਦੋਸਤੋ ਕੋਈ ਹੋਰ ਸਵਾਲ ਹੈ ਜੋ ਤੁਹਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਬਾਰੇ ਤੁਸੀਂ ਜੇਕਰ ਡਿਸਕਸ ਕਰਨਾ ਚਾਹੁੰਦੇ ਹੋ, ਕਮੈਂਟ ਤੁਸੀਂ ਕਰੋ, ਤੁਹਾਡੇ ਕਮੈਂਟ ਦਾ ਰਿਪਲਾਈ ਤੁਹਾਨੂੰ ਦਿੱਤਾ ਜਾਵੇਗਾ, ਤੁਹਾਡੀ ਘਰ ਬੈਠੇ ਸਹਾਇਤਾ ਕੀਤੀ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।